ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ, ਤੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਤੁਸੀਂ ਆਪਾਂ ਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਉਹਦਾ ਪ੍ਰਾਈਸ ਪੁੱਛ ਕੇ, ਨਹੀਂ ਪ੍ਰਾਈਸ ਆਪਣੇ ਮੈਂਸ਼ਨ ਕੀਤੇ ਹੁੰਦੇ ਨੇਗੇ, ਨਾਲ ਦੀ ਨਾਲ ਹੀ ਕਿਸੇ ਦਾ ਨਹੀਂ ਪ੍ਰਾਈਸ ਮੈਂਸ਼ਨ ਕੀਤਾ ਹੁੰਦਾ, ਤੁਸੀਂ ਪੁੱਛ ਸਕਦੇ ਹੋਗੇ ਤੇ ਆਪਣਾ ਆਰਡਰ ਦੇ ਸਕਦੇ ਹੋਗੇ। ਜਿਹੜਾ ਪੇਮੈਂਟ ਦਾ ਮੋਡ ਹੈਗਾ, ਇੰਡੀਆ ਵਾਲੀਆਂ ਭੈਣਾਂ ਲਈ ਗੂਗਲ ਪੇ, ਫੋਨ ਪੇ, ਜਿੱਦਾਂ ਮਰਜ਼ੀ ਤੁਸੀਂ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਅਵੇਲੇਬਲ ਹੈਗੀ, ਆਨਲਾਈਨ ਪੇਮੈਂਟ ਹੋਊਗੀ, ਫਿਰ ਤੁਹਾਡਾ ਪਾਰਸਲ ਅਸੀਂ ਮਤਲਬ ਕੋਰੀਅਰ ਕਰਾਂਗੇ। ਉਸ ਤੋਂ ਪਹਿਲਾਂ ਨਹੀਂ ਕਰਦੇ ਕਿਸੇ ਦਾ ਵੀ ਪਾਰਸਲ ਕੋਰੀਅਰ। ਜਿਹੜੀਆਂ ਬਾਹਰਲੀਆਂ ਭੈਣਾਂ ਨੇਗੀਆਂ, ਤੁਸੀਂ ਮਨੀਗ੍ਰਾਮ ਰਾਹੀਂ ਬੈਂਕ ਅਕਾਊਂਟ ਦੇ ਵਿੱਚ ਡਾਇਰੈਕਟ ਟ੍ਰਾਂਸਫਰ ਕਰ ਸਕਦੇ ਹੋਗੇ। ਇਹ ਆਪਣੇ ਪੇਮੈਂਟ ਦੇ ਮੋਡ ਨੇ ਜੀ। ਬਾਕੀ ਤੁਸੀਂ ਬਾਹਰਲੀਆਂ ਭੈਣਾਂ ਦੱਸ ਸਕਦੇ ਹੋਗੇ ਵੀ ਤੁਸੀਂ ਕਿੱਦਾਂ ਤੁਹਾਨੂੰ ਸਹੀ ਲੱਗਦਾ ਹੈਗਾ, ਉਸ ਤਰ੍ਹਾਂ ਤੁਸੀਂ ਪੇਮੈਂਟ ਕਰ ਸਕਦੇ ਹੋਗੇ। ਅੱਜ ਜਿਹੜਾ ਮੇਰੇ ਪਾਇਆ ਹੋਇਆ ਸੂਟ ਬਲੈਕ ਕਲਰ ਦੇ, ਇਹਦੇ ਨਾਲ ਦੇ ਆਪਾਂ ਕਾਫੀ ਸੂਟ ਸੇਲ ਕਰ ਚੁੱਕੇ ਹਾਂਗੇ। ਮੈਂ ਪਾਇਆ ਸੀ, ਮੇਰੇ ਪੌਂਚਿਆਂ ਤੇ ਵਰਕ ਸੀਗਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ ਪੌਂਚੇ ਤੇ। ਤੇ ਨਾਲ ਆਪਾਂ ਰੱਖਿਆ ਸੀ ਪ੍ਰਿੰਟਡ ਸ਼ਰਟ ਹੈਗੀ, ਇਹ ਜਾਰਜਟ ਦਾ ਸਟੱਫ ਹੈਗਾ। ਤੇ ਨਾਲ ਮੈਂ ਰੱਖਿਆ ਹੈਗਾ ਬਰਬਰੀ ਦਾ ਦੁਪੱਟਾ ਟਾਈ ਐਂਡ ਡਾਈ। ਮੈਂ ਲੈਸ ਦੀ ਕੋਈ ਫਿਨਿਸ਼ਿੰਗ ਨਹੀਂ ਦਿੱਤੀ ਹੈਗੀ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਬਣਾਏ ਨੇਗੇ। ਕੱਲ ਵੀ ਆਪਣਾ ਸੂਟ ਬਣ ਕੇ ਆਇਆ ਹੈਗਾ। ਆ ਦੇਖੋ, ਬਣੇ ਪਏ ਨੇਗੇ, ਕਾਫੀ ਸੂਟ ਸਿਲਾਈ ਹੋਏ ਪਏ ਨੇਗੇ। ਤੇ ਇੱਕ ਸੂਟ ਇਹਦੇ ਨਾਲ ਦਾ ਹੋਰ ਵੀ ਬਣਿਆ ਹੋਇਆ ਹੈਗਾ। ਬਾਕੀ ਅਨਸਟਿਚ ਸੂਟ ਕਾਫੀ ਗਏ ਨੇਗੇ ਇਹਦੇ ਨਾਲ ਦੇ। ਜੇ ਕਿਸੇ ਭੈਣ ਨੂੰ ਲੋੜ ਹੈਗੀ, ਐਵੇਂ ਦਾ ਸੂਟ ਚਾਹੀਦਾ ਹੈਗਾ, ਤਾਂ ਤੁਸੀਂ ਲੈ ਸਕਦੇ ਹੋ, ਆਪਣੇ ਕੋਲ ਅਵੇਲੇਬਲ ਹੈਗੇ ਨੇਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਸੋਹਣੇ ਆਪਾਂ ਟੌਪ ਰੈਡੀ ਕੀਤੇ ਨੇਗੇ। ਦੇਖੋ ਜੀ, ਕਾਟਨ ਦਾ ਮਤਲਬ ਟੌਪ ਹੈਗਾ ਇਹ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ, ਆਪਣੇ ਕੋਲੇ ਕਾਟਨ ਦਾ ਸਟੱਫ ਪਿਆ ਹੈਗਾ, ਇਸ ਤਰ੍ਹਾਂ ਤੁਸੀਂ ਮਤਲਬ ਟੌਪ ਰੈਡੀ ਕਰਵਾ ਸਕਦੇ ਹੋਗੇ। ਦੇਖੋ, ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਸਾਰਾ ਮਤਲਬ ਨੈਕ ਬਣਿਆ ਹੋਇਆ ਹੈਗਾ ਤੇ ਬਟਨ ਲਗਾਏ ਨੇਗੇ। ਪਿੰਟੈਕਸ ਦਾ ਡਿਜ਼ਾਈਨ ਦਿੱਤਾ ਹੋਇਆ ਹੈਗਾ ਸਾਈਡਾਂ ਤੇ। ਦੇਖੋ ਜੀ, ਸਾਰੇ ਦੋਨੇ ਸਾਈਡ ਤੇ ਸ਼ੋਲਡਰ ਤੋਂ ਲੈ ਕੇ ਨੀਚੇ ਤੱਕ, ਹਿੱਪ ਤੱਕ। ਤੇ ਬਾਜੂ ਆਪਾਂ ਰੱਖੀਆਂ ਨੇ ਇਸ ਤਰ੍ਹਾਂ ਥੋੜੀਆਂ ਜਿਹੀਆਂ ਲੂਜ਼। ਕਾਫੀ ਜ਼ਿਆਦਾ ਸੋਹਣਾ ਟੌਪ ਬਣਿਆ ਹੋਇਆ ਹੈਗਾ। ਤੁਸੀਂ ਬਣਵਾਉਣਾ ਚਾਹੁੰਦੇ ਹੋਗੇ ਤਾਂ ਬਣਵਾ ਸਕਦੇ ਹੋ। ਆਪਣੇ ਕੋਲੇ ਟੌਪ, ਡਰੈਸਿਸ, ਜਿੱਦਾਂ ਵੀ ਤੁਸੀਂ ਪਹਿਨਣਾ ਚਾਹੁੰਦੇ ਹੋ, ਉਸ ਤਰ੍ਹਾਂ ਤੁਸੀਂ ਬਣਵਾ ਸਕਦੇ ਹੋਗੇ। ਇਹ ਸੀਗਾ ਪਹਿਲਾ ਟੌਪ ਤੇ ਦੂਜਾ ਟੌਪ ਆਪਾਂ ਰੈਡੀ ਕੀਤਾ ਜਾਰਜਟ ਦੇ ਉੱਪਰ। ਦੇਖੋ ਜੀ, ਇਹ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਜੀਨ ਵਗੈਰਾ ਨਾਲ ਪਾਏ ਹੋਏ ਤੁਸੀਂ। ਜਾਰਜਟ ਦਾ ਆਪਣੇ ਕੋਲੇ ਸਟੱਫ ਹੈਗਾ ਗਾ। ਇਹ ਆਪਣੇ ਕੋਲੋਂ ਆਪਾਂ ਰੈਡੀ ਕੀਤੇ ਸੀਗੇ, ਬਸ ਐਦਾਂ ਕਿਹਾ ਸੀਗਾ ਉਹ ਦੀ ਉਹਨਾਂ ਨੇ ਵੀ ਤੁਸੀਂ ਸਾਡੇ ਟੌਪ ਰੈਡੀ ਕਰ ਦਿਓ ਤੇ ਆਪਾਂ ਕੀਤੇ ਨੇ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਲੱਗਦਾ ਹੈ ਐਵੇਂ ਦਾ ਟੌਪ ਬਣਿਆ ਹੋਇਆ। ਤੁਸੀਂ ਵੀ ਰੈਡੀ ਕਰਵਾ ਸਕਦੇ ਹੋ। ਬਾਹਰਲੀਆਂ ਭੈਣਾਂ ਜਿੱਦਾਂ ਜਿਨ੍ਹਾਂ ਦੇ ਸੂਟ ਚੱਲ ਰਹੇ ਨੇਗੇ, ਤੁਹਾਨੂੰ ਟੌਪ ਚਾਹੀਦੇ ਨੇਗੇ, ਤਾਂ ਇਸ ਤਰ੍ਹਾਂ ਤੁਸੀਂ ਆਪਣੇ ਕੋਲੋਂ ਬਣਵਾ ਸਕਦੇ ਹੋ। ਕੰਮ ਦੀ ਪੂਰੀ ਫਿਨਿਸ਼ਿੰਗ ਹੋਊਗੀ। ਤੇ ਦੂਜਾ ਟੌਪ, ਇਹ ਤੀਜਾ ਟੌਪ ਹੈਗਾ, ਇਹ ਵੀ ਆਪਾਂ ਰੈਡੀ ਕੀਤਾ ਹੈਗਾ ਪਿਓਰ ਕਾਟਨ ਦੇ ਉੱਪਰ। ਕੱਪੜਾ ਇੰਨਾ ਕੁ ਜ਼ਿਆਦਾ ਸੋਹਣਾ ਗਾ ਜਿੰਨਾ ਵੀ ਤੁਸੀਂ ਕਹਿ ਦਿਓ। ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਦਾ ਨੈਕ ਬਣਾਇਆ ਹੈਗਾ।
ਤੇ ਬਾਜੂ ਰੱਖੀਆਂ ਨੇਗੀਆਂ, ਬਾਜੂ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ, ਬਲ ਪਾ ਕੇ ਕਾਫ ਬਣਾਏ ਨੇਗੇ ਛੋਟੇ ਬਰੀਕ। ਬਹੁਤ ਸੋਹਣਾ ਸਟਾਈਲਿਸ਼ ਆ, ਇਹਨੂੰ ਤੁਸੀਂ ਜੀਨ ਨਾਲ ਵੀਅਰ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਤੇ ਅਗਲਾ ਵੀ ਹੈਗਾ ਗਾ ਜਾਰਜਟ ਦਾ ਟੌਪ ਹੈ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਵੀ ਸ਼ੇਪ ਨੈਕ ਰੱਖਿਆ ਗਾ, ਕੰਮ ਦੀ ਆਪਣੇ ਦੀ ਪੂਰੀ ਫਿਨਿਸ਼ਿੰਗ ਹੈ, ਸਟਿਚਿੰਗ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋਗੇ। ਇਦਾਂ ਦਾ ਮਤਲਬ ਹੋਰ ਕਲਰ ਦੇ ਵਿੱਚ ਐਵੇਂ ਦੇ ਪ੍ਰਿੰਟ ਇਸ ਤਰ੍ਹਾਂ ਦੇ ਮਿਲਦੇ ਜੁਲਦੇ ਆਪਣੇ ਕੋਲੇ ਪਏ ਨੇਗੇ। ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਆਰਡਰ ਤੁਸੀਂ ਦੇ ਸਕਦੇ ਹੋਗੇ। ਇੱਕ ਆਪਾਂ ਸੂਟ ਰੈਡੀ ਕੀਤਾ ਹੈਗਾ ਪਿਓਰ ਕਾਟਨ ਦੇ ਉੱਪਰ। ਇਹਦੇ ਨਾਲ ਦਾ ਆਪਣੇ ਕੋਲੇ ਸੂਟ ਨਹੀਂ ਹੈਗਾ, ਜੇ ਹੋਇਆ ਤਾਂ ਇੱਕ ਅਵੇਲੇਬਲ ਹੋਊਗਾ, ਨਹੀਂ ਨਹੀਂ। ਰਾਮਟੈਕਸ ਦਾ ਸੂਟ ਹੈਗਾ। ਇਸ ਤਰ੍ਹਾਂ ਆਪਾਂ ਇਹਦੇ ਨੈਕ ਦਾ ਡਿਜ਼ਾਈਨ ਰੱਖਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਜੂ ਆਪਾਂ ਰੱਖੀਆਂ ਨੇਗੀਆਂ ਥੋੜੀਆਂ ਜਿਹੀਆਂ ਲੂਜ਼ ਸਟਾਈਲ ਦੇ ਵਿੱਚ, ਜ਼ਿਆਦਾ ਨਹੀਂ। ਤੇ ਇਸ ਤਰ੍ਹਾਂ ਆਪਾਂ ਦਿੱਤੀ ਹੈਗੀ ਲੈਸ, ਦੇਖੋ ਜੀ। ਤੇ ਨਾਲ ਹੈਗੀ ਸੀਗੀ ਇਹਦੇ ਇਸ ਤਰ੍ਹਾਂ ਦੀ ਬਾਟਮ। ਹਜੇ ਸਟਿਚ ਹੋ ਕੇ ਆਏ ਨੇਗੇ ਸੂਟ, ਮੈਂ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ। ਦੁਪੱਟਾ ਫਿਲਹਾਲ ਨਹੀਂ ਹੈਗਾ ਇਹਦੇ ਨਾਲ, ਆਪਾਂ ਦੇਖਦੇ ਹਾਂ ਜਿੱਦਾਂ ਕਹਿਣਗੇ ਰੈਡੀ ਕਰਕੇ ਦੇਣਾ ਜਾਂ ਨਹੀਂ। ਤੇ ਇਹ ਵਾਲਾ ਸੂਟ ਹੈਗਾ ਜੀ ਪਿਓਰ ਕਾਟਨ ਦੇ ਉੱਪਰ, ਕਾਫੀ ਜ਼ਿਆਦਾ ਸੋਹਣਾ ਸੂਟ ਬਣਿਆ ਹੈਗਾ। ਇਹਦੇ ਨਾਲ ਦੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ, ਇੱਕ ਜਾਂ ਦੋ ਸੂਟ ਅਵੇਲੇਬਲ ਹੋਣਾ। 850 ਪ੍ਰਾਈਸ ਹੈ ਸੂਟ ਦਾ। ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ, ਔਰਗੈਂਜ਼ਾ ਦੀ ਲੈਸ ਲਗਾਈ ਹੈਗੀ ਆਪਾਂ, ਵਧੀਆ ਦੇ ਵਿੱਚ ਲਗਾਈ ਹੈਗੀ। ਦੇਖੋ ਲੈਸ ਦੀ ਤੁਹਾਨੂੰ ਇੱਥੋਂ ਪਤਾ ਹੀ ਲੱਗ ਗਿਆ ਹੋਣਾ ਵੀ ਕਿੰਨੀ ਜ਼ਿਆਦਾ ਵਧੀਆ ਹੈਗੀ, ਹਲਕੀ ਲੈਸ ਨਹੀਂ ਹੈਗੀ। ਤੇ ਬਾਜੂ ਤੇ ਵੀ ਆਪਾਂ ਲਗਾਈ ਹੈਗੀ ਲੈਸ, ਔਰਗੈਂਜ਼ਾ ਦੀ ਹੀ ਲੈਸ ਹੈਗੀ। ਤੇ ਘੇਰੇ ਤੇ ਵੀ ਆਪਾਂ ਲਗਾਈ ਹੈਗੀ ਸੇਮ ਲੈਸ ਔਰਗੈਂਜ਼ਾ ਦੀ। ਸਲਵਾਰ ਰੱਖੀ ਹੈਗੀ ਆਪਾਂ ਸਿੰਪਲ, ਕੋਈ ਡਿਜ਼ਾਈਨ ਵਗੈਰਾ ਨਹੀਂ ਪਾਇਆ ਹੈਗਾ, ਸਿੰਪਲ ਬਾਟਮ ਹੈਗੀ। ਤੇ ਮੈਂ ਅੱਜ ਤੁਹਾਨੂੰ ਇੱਕ ਹੋਰ ਸੂਟ ਦਿਖਾਉਣੀ ਹੈਗੀ, ਬਰਬਰੀ ਦੇ ਸੂਟ ਨੇਗੇ ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਨਿਊ ਸਟਾਕ ਆਇਆਗਾ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹ ਬਰਬਰੀ ਦੇ ਵਿੱਚ ਨਾ ਸ਼ਿਮਰ ਹੈਗੀ ਤੇ ਨਵਾਂ ਜਿਹਾ ਉਹ ਹੈਗਾ। ਤੇ ਇਹਦੇ ਨਾਲ ਆਪਣੇ ਕੋਲੇ ਦੋ ਦੋ ਸੂਟ ਅਵੇਲੇਬਲ ਹੈਗੇ ਨੇਗੇ। 1850 ਪ੍ਰਾਈਸ ਹੈਗਾ ਇਹਨਾਂ ਦਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਨਾਲ ਰਹੇਗੀ ਇਸ ਤਰ੍ਹਾਂ ਦੀ ਸਕਿਨ ਕਲਰ ਦੀ ਬਾਟਮ। ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਬਾਟਮ ਤੇ ਵਰਕ ਕਰਵਾ ਸਕਦੇ ਹੋ, ਜਿਵੇਂ ਮੈਂ ਪਾਇਆ ਹੋਇਆ। ਆਪਣੇ ਕੋਲੇ ਵਰਕ ਵਾਲੇ ਡਿਜ਼ਾਈਨ ਕਾਫੀ ਨੇਗੇ, ਤੁਸੀਂ ਉਸ ਤਰ੍ਹਾਂ ਵੀ ਰੈਡੀ ਕਰਵਾ ਸਕਦੇ ਹੋਗੇ।
1850 ਪ੍ਰਾਈਸ ਰਹੇਗਾ। ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਹਰ ਇੱਕ ਸੂਟ ਦਾ ਪ੍ਰਾਈਸ ਮੈਂਸ਼ਨ ਕਰਦੀ ਹੁੰਦੀ ਹੈਗੀ। ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਜੇ ਆਪਣੇ ਲਵੇ ਟਾਈਮ ਹੋਇਆ, ਤੁਹਾਨੂੰ ਇੱਕ ਸੂਟ ਆਪਣਾ ਸਟਿਚ ਕਰਕੇ ਸ਼ੇਅਰ ਕਰਾਂਗੇ। ਕਾਫੀ ਜ਼ਿਆਦਾ ਨਵਾਂ ਜਿਹਾ ਉਹ ਹੈਗਾ, ਪ੍ਰਿੰਟ ਹੈਗਾ, ਕੋਈ ਚੀਜ਼ ਨਵੀਂ ਜਿਹੀ ਹੈਗੀ। ਸ਼ਿਮਰ ਬਰਬਰੀ ਦੇ ਵਿੱਚ ਸੂਟ ਨੇਗੇ। ਕਲਰ ਇਹਦੇ ਰਹਿਣਗੇ ਜੀ, ਇੱਕ ਇਹ ਵਾਲਾ ਸੀਗਾ ਤੇ ਦੂਜਾ ਕਲਰ ਰਹੇਗਾ ਗ੍ਰੀਨ। ਗ੍ਰੀਨ ਨਾਲ ਵੀ ਰਹੇਗੀ ਸਕਿਨ ਬਾਟਮ। ਉਹ ਫੜਾਇਓ ਪਿੱਛੋਂ ਸ਼ਾਈਨ ਵਾਲੇ ਦੁਪੱਟੇ, ਉੱਪਰ ਪਏ ਨੇ। ਚਲੋ ਦੇਖੋ, ਇਹਦੇ ਨਾਲ ਵੀ ਸਕਿਨ ਕਲਰ ਦੀ ਹੀ ਬਾਟਮ ਰਹੂਗੀ। ਬਾਟਮ ਆਪਣੀਆਂ ਪੂਰੀਆਂ ਵਧੀਆ ਹੁੰਦੀਆਂ ਨੇਗੀਆਂ। ਤੇ ਮੈਂ ਇੱਕ ਤੁਹਾਨੂੰ ਚੀਜ਼ ਹੋਰ ਦਿਖਾਉਣੀ ਹੈਗੀ ਇਹਦੇ ਨਾਲ ਵੀ ਤੁਸੀਂ ਦੁਪੱਟਾ ਕਿਸ ਬੇਸ ਦਾ ਰੈਡੀ ਕਰਵਾ ਸਕਦੇ ਹੋਗੇ, ਕਿਉਂਕਿ ਜੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਸ਼ੋਅ ਕਰੂੰਗੀ, ਤੁਹਾਨੂੰ ਵੀ ਚੀਜ਼ ਉਸ ਤਰ੍ਹਾਂ ਪਤਾ ਲੱਗੂ ਵੀ ਹਾਂ, ਇਹ ਚੀਜ਼ ਬਣ ਕੇ ਐਵੇਂ ਲੱਗੂਗੀ। ਦੇਖੋ, ਇਹਦੇ ਵਿੱਚ ਸੂਟ ਦੇ ਵਿੱਚ ਸ਼ਾਈਨ ਹੈਗੀ, ਬਰਬਰੀ ਦਾ ਸੂਟ ਹੈ, ਵਿੱਚ ਸ਼ਾਈਨ ਹੈਗੀ, ਬਰਬਰੀ ਸ਼ਿਮਰ ਦੇ ਸੂਟ ਨੇਗੇ। ਜਿਹੜੇ ਆਪਾਂ ਦੁਪੱਟੇ ਲੈ ਕੇ ਆਏਂਗੇ, ਇਹਦੇ ਨਾਲ ਲਾਈਨ ਵਾਲੇ ਦੁਪੱਟੇ ਨੇਗੇ। ਦੇਖੋ, ਇਹਦੇ ਵਿੱਚ ਵੀ ਸ਼ਾਈਨ ਹੈਗੀ। 44 ਇੰਚ ਪਣਾ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇਗੇ। ਇਹਦੇ ਵਿੱਚ ਵੀ ਸ਼ਾਈਨ ਹੈਗੀ, ਸੂਟ ਦੇ ਵਿੱਚ ਵੀ ਸ਼ਾਈਨ ਹੈਗੀ। ਇਹਨੂੰ ਤੁਸੀਂ ਡਬਲ ਡਾਈ ਕਰਵਾਓ, ਸਿੰਗਲ ਕਰਵਾਓ, ਟਾਈ ਐਂਡ ਡਾਈ ਕਰਵਾਓ, ਜਿੱਦਾਂ ਮਰਜ਼ੀ ਕਰਵਾਓ, ਤੇ ਕਾਫੀ ਜ਼ਿਆਦਾ ਸੋਹਣੀ ਗ੍ਰੇਸ ਆਊਗੀ ਚੁੰਨੀ ਦੀ ਵੀ ਤੇ ਸੂਟ ਦੀ ਵੀ। ਕਾਫੀ ਜ਼ਿਆਦਾ ਸੋਹਣਾ ਬਣੂਗਾ ਸੂਟ, ਠੀਕ ਹੈ ਜੀ। ਜਦੋਂ ਤੁਸੀਂ ਪੇਮੈਂਟ ਕਰਦੇ ਹੁੰਦੇ ਹੋ ਨਾ, ਨਾਲ ਦੀ ਨਾਲ ਸਕਰੀਨਸ਼ਾਟ ਭੇਜ ਦਿਆ ਕਰੋ ਤੇ ਨਾਲ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ, ਠੀਕ ਹੈ ਜੀ, ਕਿਉਂਕਿ ਕਾਫੀ ਸਾਰੇ ਮੈਸੇਜ ਹੋ ਜਾਂਦੇ ਨੇ ਕਈ ਵਾਰ, ਪੇਮੈਂਟ ਦਾ ਪਤਾ ਨਹੀਂ ਲੱਗਦਾ ਕਿਹੜੀ ਭੈਣ ਦੀ ਆਈ ਹੈ, ਕਿਹੜੀ ਦੀ ਨਹੀਂ ਆਈ, ਤਾਂ ਕਰਕੇ ਫਿਰ ਸਕਰੀਨਸ਼ਾਟ ਭੇਜ ਦਿਆ ਕਰੋ। ਦੂਜਾ ਕਲਰ ਇਹਦੇ ਵਿੱਚ ਇਹ ਸੀਗਾ, ਪਹਿਲਾ ਉਹ ਸੀਗਾ, ਨਾਲ ਸਕਿਨ ਹੀ ਬਾਟਮ ਰਹੂਗੀ। ਤੇ ਤੀਜਾ ਕਲਰ ਇਹਦੇ ਵਿੱਚ ਰਸਟ ਜਿਹਾ ਕਲਰ ਹੈ। ਦੇਖੋ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ, ਇਹ ਕਲਰ ਦੀ ਤਾਂ ਬਾਹਲੀ ਹੋਈ ਡਿਮਾਂਡ ਆਉਂਦੀ ਹੁੰਦੀ ਹੈਗੀ। ਇਹ ਕਲਰ ਤਾਂ ਹੈ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਦੇਖੋ, ਇਹਦੇ ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ। ਇਹਨੂੰ ਤੁਸੀਂ ਵਰਕ ਕਰਵਾਓਗੇ ਨਾ, ਕਾਫੀ ਜ਼ਿਆਦਾ ਸੋਹਣਾ ਬਣੂਗਾ। ਇਹਦੇ ਉੱਪਰ ਤੁਸੀਂ ਸਕਿਨ ਕਲਰ ਦਾ ਬਾਹਾਂ ਤੇ ਪੈਚ ਲਗਵਾ ਲਓ ਤੇ ਉੱਪਰ ਵਰਕ ਹੋ ਜਾਊਗਾ ਕਾਫੀ ਜ਼ਿਆਦਾ ਸੋਹਣਾ। ਤੇ ਜਿੱਦਾਂ ਇਹ ਫਲਾਵਰ ਬਣੇ ਹੋਏ ਨੇ, ਉਸ ਤਰ੍ਹਾਂ ਦਾ ਹੀ ਕੰਮ ਹੋ ਜਾਊਗਾ ਪੌਂਚੇ ਤੇ ਤੇ ਬਾਜੂ ਤੇ। ਐਵੇਂ ਦਾ ਕਰਵਾ ਸਕਦੇ ਹੋ ਤੁਸੀਂ। ਚੁੰਨੀ ਤੇ ਵੀ ਵਰਕ ਕਰਵਾ ਲਓ, ਕਾਫੀ ਜ਼ਿਆਦਾ ਸੋਹਣਾ ਸੂਟ ਬਣ ਜਾਊਗਾ। ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ ਇਹ ਵਾਲਾ, ਤੇ ਕਲਰ ਇਹਦੇ ਚਾਰੋਂ ਹੀ ਕਾਫੀ ਜ਼ਿਆਦਾ ਸੋਹਣੇ ਨੇਗੇ। ਤੇ ਇਹ ਵਾਲਾ ਕਲਰ ਵੀ ਦੇਖੋ ਕਿੰਨਾ ਜ਼ਿਆਦਾ ਸੋਹਣਾ, ਨਵੇਂ ਜਿਹੇ ਕਲਰ ਨੇਗੇ। ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਸਹੀ ਹੈਗਾ, ਤੇ 1850 ਪ੍ਰਾਈਸ ਹੈਗਾ। ਦੇਖੋ, ਸੂਟਾਂ ਦੀ ਤੁਸੀਂ ਗ੍ਰੇਸ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈਗੀ। ਤੇ ਠੀਕ ਹੈ ਜੀ। ਦੁਪੱਟੇ ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਇਹ ਵਾਲੇ, ਮੈਂ ਤੁਹਾਨੂੰ ਸ਼ੋਅ ਕਰਤੇ ਦੁਪੱਟੇ। ਇਹਦੇ ਨਾਲ ਦੇ ਆਪਣੇ ਕੋਲੇ ਹੈਗੇ ਨੇਗੇ ਸੂਟ, 8 ਸੂਟ ਨੇਗੇ ਤੇ ਇੱਕ ਕਲਰ ਦੇ ਵਿੱਚ ਦੋ ਦੋ ਸੂਟ ਨੇਗੇ। ਜਿਹੜੀਆਂ ਭੈਣਾਂ ਨੇ ਲੈਣੇ ਨੇਗੇ, ਤੁਸੀਂ ਆਪਣਾ ਫਾਸਟਲੀ ਆਰਡਰ ਕਰ ਸਕਦੇ ਹੋਗੇ। ਜਦ ਤੱਕ ਵੀਡੀਓ, ਜਿਵੇਂ ਅੱਜ ਵੀਡੀਓ ਪਾਈ ਹੈ ਮੈਂ, ਕੱਲ੍ਹ ਸਵੇਰ ਤੱਕ ਸੋਲਡ ਹੋ ਜਾਂਦੇ ਨੇ, ਇੱਕ ਅੱਧਾ ਸੂਟ ਰਹਿ ਜਾਂਦਾ ਹੁੰਦਾ ਹੈਗਾ। ਤੇ ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਤੁਸੀਂ ਵੀਡੀਓ ਤਾਂ ਅੱਜ ਪਾਈ ਹੈਗੀ, ਵੀ ਤੁਹਾਡੇ ਕੋਲ ਇਹ ਸੂਟ ਅਵੇਲੇਬਲ ਨਹੀਂ ਹੈਗਾ, ਕਿਉਂਕਿ ਜਿਹੜੀਆਂ ਭੈਣਾਂ ਨੇ ਲੈਣਾ ਹੁੰਦਾ ਨਾ ਸੂਟ, ਉਹ ਇੱਕ ਮਿੰਟ 'ਚ ਸੂਟ ਬਸ ਪਸੰਦ ਆਉਣ ਦੀ ਗੱਲ ਹੁੰਦੀ ਹੈ, ਇੱਕ ਮਿੰਟ 'ਚ ਲੈ ਜਾਂਦੀਆਂ ਨੇਗੀਆਂ ਤੇ ਫਿਰ ਉਹ ਨਹੀਂ ਹੁੰਦਾ ਹੈਗਾ। ਤੇ ਬਾਕੀ ਜਿਹੜੇ ਔਰੇਂਜ ਸੂਟ ਸੀਗੇ ਮੈਂ ਗੱਲ ਕਰ ਰਹੀ ਸੀ, ਉਹ ਆਪਣੇ ਮੰਡੇ ਟਿਊਜ਼ਡੇ ਤੱਕ ਆ ਜਾਣਗੇ। ਜਿਹੜੀਆਂ ਭੈਣਾਂ ਰਹਿ ਗਈਆਂ, ਆਪਾਂ ਜ਼ਰੂਰ ਉਹਨਾਂ ਨੂੰ ਸੂਟ ਦੇਵਾਂਗੇ। ਤੇ ਕਾਫੀ ਭੈਣਾਂ ਦੇ ਆਰਡਰ ਸੀਗੇ। ਤੇ ਆਹ ਨਵੀਂ ਜਿਹੀ ਚੀਜ਼ ਹੈਗੀ, ਦੇਖੋ ਤੁਸੀਂ ਲੈ ਸਕਦੇ ਹੋਗੇ, ਜਿੱਦਾਂ ਮਰਜ਼ੀ ਇਹਨੂੰ ਵੀਅਰ ਕਰੋ, ਇੰਨਾ ਕੁ ਜ਼ਿਆਦਾ ਸੋਹਣਾ ਸੂਟ ਬਣੂਗਾ ਜਿੰਨਾ ਵੀ ਕਹਿ ਦੋ। ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ ਹੋਊਗੀ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।